ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਅੱਜ ਆਪਾਂ ਤੁਹਾਨੂੰ ਇੱਕ ਕਹਾਣੀ ਸਾਂਝੀ ਕਰਦੇ ਹਾਂ, ਤੀਜੀ ਅੱਖ ਦਾ ਚਾਨਣ। ਇੱਕ ਮਾਂ ਨੇ ਆਪਣੇ ਬੱਚਿਆਂ ਨੂੰ ਕਿਹਾ ਕਿ ਪੀਪੇ ਵਿੱਚ ਆਟਾ ਤਾਂ ਹੈ ਨਹੀਂ, ਦੱਸੋ ਮੈਂ ਰੋਟੀ ਕਿੱਥੋਂ ਲਿਆਵਾਂ? ਕਰਦੀ ਏਂ ਕਿ ਨਹੀਂ ਚੁੱਪ, ਕਿਵੇਂ ਸਵੇਰੇ ਹੀ ਰੌਲਾ ਪਾਉਣ ਲੱਗੀ ਏਂ? ਬਾਪੂ ਉੱਚੀ-ਉੱਚੀ ਬੋਲਣ ਲੱਗ ਪਿਆ। ਉਹਨਾਂ ਦੀਆਂ ਆਵਾਜ਼ਾਂ ਸੁਣ ਕੇ ਮੇਰੀ ਨੀਂਦ ਟੁੱਟ ਗਈ। ਆਖਰ ਇਹ ਲੜਾਈ ਕਦੋਂ ਮੁੱਕਣੀ ਸੀ? ਪਿਆਂ-ਪਿਆਂ ਮੈਂ ਸੋਚਣ ਲੱਗ ਪਿਆ। ਬਾਪੂ ਕਿਰਪਾਲ ਸਿੰਘ ਕਿਹਾ, ਨਾਲ ਸੀਰੀ ਸੀ। ਉੱਥੋਂ ਉਹਨੂੰ ਤਿੰਨ ਵੇਲੇ ਰੋਟੀ ਮਿਲਦੀ, ਪਰ ਕਈ ਵਾਰੀ ਉਸ ਨੂੰ ਰਾਤ ਵੇਲੇ ਬਹੁਤ ਭੁੱਖ ਲੱਗਦੀ। ਉਹ ਸਵੇਰੇ ਹੀ ਰੋਟੀ ਮੰਗਣ ਲੱਗ ਪੈਂਦਾ, ਬੱਸ ਲੜਾਈ ਛਿੜ ਜਾਂਦੀ। ਜਦੋਂ ਦੀ ਮੇਰੀ ਸੁਰਤ ਸੰਭਾਲੀ, ਮੈਂ ਦੋਵਾਂ ਨੂੰ ਲੜਦੇ ਹੀ ਸੁਣਦਾ ਆ ਰਿਹਾ ਸੀ। ਉਹਨਾਂ ਨੂੰ ਲੜਦਾ ਛੱਡ ਮੈਂ ਦੋਹਾਂ ਹੱਥਾਂ ਨਾਲ ਮੰਜਾ ਢੋਹਿਆ। ਖੱਬਾ ਹੱਥ ਬਾਹੀ ਨਾਲ ਜਾ ਟਕਰਾਇਆ। ਮੈਂ ਬਾਹੀ ਫੜੀ ਉੱਠ ਕੇ ਬੈਠਾ ਹੋ ਗਿਆ। ਫਿਰ ਲੱਤਾਂ ਹੇਠ ਲਮਕਾ ਲਈਆਂ। ਮੇਰਾ ਇੱਕ ਪੈਰ ਕੰਧ ਨਾਲ ਜਾ ਲੱਗਿਆ। ਮੈਂ ਕੰਧ ਛੂਹੀ ਹੌਲੀ-ਹੌਲੀ ਹੇਠਾਂ ਉਤਰਿਆ ਤੇ ਫਿਰ ਤੱਕ ਨਾਲ ਹੀ ਨਲਕੇ ਵੱਲ ਤੁਰ ਪਿਆ। ਨਲਕੇ ਤੋਂ ਹੱਥ ਮੂੰਹ ਧੋ ਕੇ ਮੈਂ ਚੁੱਲ੍ਹੇ ਵੱਲ ਹੋ ਲਿਆ। ਲੈ ਫੜ, ਪਹਿਲਾਂ ਮੂੰਹ ਪੂੰਝ ਲੈ, ਫਿਰ ਆਹ ਚਾਹ ਪੀ ਲਈਂ ਭੋਰਾ, ਮੈਨੂੰ ਬਾਪੂ ਦਾ ਪਰਨਾ ਫੜਾਉਂਦੀ ਹੋਈ ਮਾਂ ਬੋਲੀ। ਹੱਥ ਮੂੰਹ ਪੂੰਝ ਕੇ ਮੈਂ ਪਰਨਾ ਉਸ ਨੂੰ ਫੜਾ ਦਿੱਤਾ। ਉਹਨੇ ਮੇਰੇ ਹੱਥ ਚਾਹ ਦਾ ਗਲਾਸ ਫੜਾ ਦਿੱਤਾ। ਚਾਹ ਪੀ ਕੇ ਮੈਂ ਗਲਾਸ ਹੇਠਾਂ ਰੱਖ ਦਿੱਤਾ। ਬਾਪੂ ਦੀ ਆਵਾਜ਼ ਨਹੀਂ ਆ ਰਹੀ ਸੀ। ਮੈਂ ਪੁੱਛਣ ਲੱਗ ਪਿਆ, ਬਾਪੂ ਕਿੱਥੇ ਗਿਆ ਮਾਂ? ਜਿੱਥੇ ਰੋਟੀ ਮਿਲਦੀ ਐ, ਆਖਦੀ ਮਾਂ ਲੋਕਾਂ ਦਾ ਗੋਹਾ ਕੂੜਾ ਕਰਨ ਤੁਰ ਪਈ। ਉਹਦੀ ਬੀਹੀ ਵਿੱਚ ਤੁਰਦੀ ਜਾਂਦੀ ਦੀ ਆਵਾਜ਼ ਆਈ, ਨਹਾ ਕੇ ਸਕੂਲ ਚਲਿਆ ਜਾਈਂ। ਪਹਿਲਾਂ ਤਾਂ ਮੈਂ ਬੈਠਾ ਖਾਸਾ ਚਿਰ ਸੋਚਦਾ ਰਿਹਾ। ਕਿੰਨੀਆਂ ਹੀ ਗੱਲਾਂ ਮੇਰੇ ਦਿਮਾਗ ਵਿੱਚ ਆਈ ਗਈਆਂ, ਪਰ ਸਕੂਲ ਤਾਂ ਜਾਣਾ ਪੈਣਾ ਸੀ। ਇੱਕ ਅਜਿਹੀ ਥਾਂ ਸੀ ਜਿੱਥੇ ਗਿਆਨ ਦਾ ਸੂਰਜ ਚੜ੍ਹਦਾ ਸੀ, ਜਿੱਥੇ ਜਾ ਕੇ ਮੇਰੇ ਅੰਦਰ ਰੌਸ਼ਨੀ ਫੈਲਦੀ, ਮੇਰਾ ਦਿਮਾਗ ਚੱਲਣ ਲੱਗਦਾ। ਨਹੀਂ ਤਾਂ ਚਾਰੇ ਪਾਸੇ ਘੁੱਪ ਹਨੇਰਾ ਸੀ। ਦੂਜੀ ਕਲਾਸ 'ਚ ਮੇਰੀ ਨਜ਼ਰ ਘਟਣ ਲੱਗ ਪਈ ਸੀ। ਜਦੋਂ ਆਥਣ ਹੁੰਦੀ, ਮੈਨੂੰ ਧੁੰਦਲਾ-ਧੁੰਦਲਾ ਦਿਸਣ ਲੱਗ ਪੈਂਦਾ। ਚੀਜ਼ਾਂ ਦੇ ਭੁਲੇਖੇ ਜਿਹੇ ਪੈਂਦੇ, ਕਿਤੇ ਡਿੱਗ ਨਾ ਪਵਾਂ, ਕਿਸੇ ਦੇ ਵਿੱਚ ਨਾ ਵੱਜਾਂ। ਮੈਂ ਸੰਭਲ-ਸੰਭਲ ਕੇ ਤੁਰਦਾ। ਜਦੋਂ ਰਾਤ ਹੋ ਜਾਂਦੀ, ਫਿਰ ਤਾਂ ਕੁਝ ਨਾ ਦਿਸਦਾ। ਮੈਂ ਘਰੋਂ ਨਾ ਨਿਕਲਦਾ। ਸਾਝਰੇ ਹੀ ਰੋਟੀ ਖਾ ਕੇ ਪੈ ਜਾਂਦਾ, ਨੀਂਦ ਆ ਜਾਂਦੀ। ਸਵੇਰ ਦਾ ਸੂਰਜ ਮੇਰੇ ਲਈ ਰੌਸ਼ਨੀ ਲੈ ਕੇ ਆਉਂਦਾ ਸੀ। ਸ਼ਾਇਦ ਹੁਣ ਵੀ ਸੂਰਜ ਚੜ੍ਹ ਆਇਆ ਸੀ। ਮੈਂ ਆਲੇ-ਦੁਆਲੇ ਵੇਖਿਆ, ਪਰ ਕੁਝ ਨਜ਼ਰ ਨਾ ਆਇਆ। ਮੈਂ ਪੀੜ੍ਹੀ ਤੋਂ ਉੱਠ ਕੇ ਹੌਲੀ-ਹੌਲੀ ਨਲਕੇ ਵੱਲ ਤੁਰ ਪਿਆ। ਜਿਉਂ ਹੀ ਨਲਕਾ ਗੇੜਿਆ, ਪਾਣੀ ਹੇਠਾਂ ਡਿੱਗਣ ਲੱਗ ਪਿਆ। ਬਾਲਟੀ ਕਿੱਧਰ ਗਈ? ਅੱਗੇ ਤਾਂ ਮਾਂ ਨਲਕੇ ਹੇਠਾਂ ਰੱਖ ਦਿੰਦੀ ਸੀ, ਪਤਾ ਨਹੀਂ ਅੱਜ ਕਿਉਂ ਭੁੱਲ ਗਈ। ਮੈਂ ਸੋਚੀਂ ਪੈ ਗਿਆ, ਬਾਲਟੀ ਕਿੱਥੇ ਸੀ? ਲੱਭਣ ਲਈ ਮੈਂ ਹੇਠਾਂ ਬੈਠ ਗਿਆ। ਧਰਤੀ 'ਤੇ ਹੱਥ ਮਾਰ-ਮਾਰ ਲੱਭਣ ਲੱਗ ਪਿਆ। ਬੈਠਾ-ਬੈਠਾ ਹੀ ਤੁਰਨ ਲੱਗਿਆ। ਜਦੋਂ ਕੰਧ ਕੋਲ ਪਹੁੰਚਿਆ, ਮੇਰਾ ਹੱਥ ਕਾਸੇ ਵਿੱਚ ਵੱਜਿਆ। ਬਾਲਟੀ ਸੀ। ਮੈਂ ਚੁੱਕ ਕੇ ਨਲਕੇ ਹੇਠਾਂ ਲਿਆ ਰੱਖੀ। ਫਿਰ ਨਲਕਾ ਗੇੜਨ ਲੱਗਾ, ਬਾਲਟੀ ਭਰਨ ਲੱਗਿਆ। ਇਹ ਮੇਰਾ ਰੋਜ਼ ਦਾ ਕੰਮ ਸੀ। ਆਪ ਹੀ ਨਲਕੇ ਤੱਕ ਜਾਂਦਾ, ਪਾਣੀ ਦੀ ਬਾਲਟੀ ਭਰਦਾ। ਪਹਿਲਾਂ-ਪਹਿਲਾਂ ਤਾਂ ਔਖਾ ਜਿਹਾ ਲੱਗਿਆ, ਪਰ ਬਾਅਦ ਵਿੱਚ ਕੱਪੜੇ ਵੀ ਆਪ ਪਾਉਣ ਲੱਗ ਪਿਆ ਸੀ। ਨਹਾ ਕੇ ਮੈਂ ਕੱਪੜੇ ਪਾ ਲਏ। ਕੰਧ ਫੜ-ਫੜ ਪੇਟੀ ਕੋਲ ਗਿਆ। ਉਸ ਤੋਂ ਬਸਤਾ ਚੁੱਕਿਆ, ਮੋਢੇ ਟੰਗਿਆ। ਖੂੰਜੇ ਵਿੱਚ ਪਈ ਸੋਟੀ ਚੁੱਕੀ ਅਤੇ ਫਿਰ ਉਸ ਨਾਲ ਧਰਤੀ ਨੂੰ ਟੋਹੰਦਾ ਸਕੂਲ ਵੱਲ ਤੁਰ ਪਿਆ। ਸਿੱਧਾ ਹੀ ਤੁਰਿਆ ਜਾ ਛੱਜੂ ਦੇ ਘਰ ਕੋਲ ਪੁੱਜਾ ਤਾਂ ਆਵਾਜ਼ ਆਈ। ਛੱਜੂ ਹੀ ਸੀ ਤਾਂ ਉਹ ਵੀ ਠੀਕ ਰਸਤਾ ਦੱਸ ਰਿਹਾ ਸੀ। ਸ਼ਾਇਦ ਉਸ 'ਤੇ ਰਾਤ ਵਾਲੀ ਘਟਨਾ ਦਾ ਅਸਰ ਸੀ। ਅਭਿਆਸ ਨਾਲ ਮੈਂ ਦਿਨੇ ਤਾਂ ਇਕੱਲਾ ਹੀ ਤੁਰ ਫਿਰਨ ਲੱਗ ਪਿਆ ਸੀ। ਹੁਣ ਮੈਂ ਚਾਹੁੰਦਾ ਸੀ ਕਿ ਰਾਤ ਨੂੰ ਵੀ ਤੁਰ ਕੇ ਵੇਖਾਂ। ਮੈਂ ਇਕੱਲਾ ਹੀ ਤੁਰਾਂ, ਨਾ ਡਿੱਗਾਂ, ਨਾ ਕਿਸੇ ਦੇ ਵਿੱਚ ਵੱਜਾਂ। ਇਸ ਲਈ ਮੈਂ ਕਿਸੇ ਜੁਗਤ ਦੀ ਭਾਲ ਵਿੱਚ ਸੀ। ਕੱਲ੍ਹ ਰਾਤ ਉਹ ਜੁਗਤ ਲੱਭ ਗਈ। ਘਰੇ ਮਾਂ ਦੀ ਪੇਟੀ ਓਹਲੇ ਖਾਸੀਆਂ ਪੁਰਾਣੀਆਂ ਚੀਜ਼ਾਂ ਪਈਆਂ ਸਨ। ਉਹਨਾਂ ਵਿੱਚ ਇੱਕ ਲਾਲਟੈਣ ਵੀ ਸੀ। ਮੈਂ ਮਾਂ ਨੂੰ ਕਹਿ ਕੇ ਉਹ ਕਢਵਾ ਲਈ। ਉਹਨੇ ਪੂੰਝ-ਸੰਵਾਰ ਕੇ ਨਵੀਂ ਕੱਢ ਦਿੱਤੀ। ਫਿਰ ਉਸ ਵਿੱਚ ਤੇਲ ਪਵਾ ਲਿਆ। ਮੈਂ ਕੀ ਕਰਨਾ ਚਾਹੁੰਦਾ ਸੀ, ਮਾਂ ਨੂੰ ਸਾਰਾ ਕੁਝ ਦੱਸ ਦਿੱਤਾ। ਮੇਰੀ ਸਕੀਮ ਸੁਣ ਕੇ ਉਹ ਕਹਿੰਦੀ, "ਦੇਖ ਕਿੰਨਾ ਦਿਮਾਗੀ ਹੈ ਮੇਰਾ ਪੁੱਤ। ਰੱਬ ਦਾ ਤੂੰ ਕੀ ਵਿਗਾੜਿਆ ਸੀ, ਤੇਰੀਆਂ ਅੱਖਾਂ ਦੀ ਜੋਤ ਖੋਹ ਕੇ ਲੈ ਗਿਆ।" ਜਿਉਂ ਹੀ ਰਾਤ ਹੋਈ, ਮਾਂ ਨੇ ਲਾਲਟੈਣ ਜਗਾ ਕੇ ਮੈਨੂੰ ਫੜਾ ਦਿੱਤੀ। ਇੱਕ ਹੱਥ ਵਿੱਚ ਸੋਟੀ, ਦੂਜੇ ਹੱਥ ਵਿੱਚ ਲਾਲਟੈਣ। ਧਰਤੀ 'ਤੇ ਸੋਟੀ ਮਾਰਦਾ ਮੈਂ ਬਾਹਰ ਵੱਲ ਤੁਰ ਪਿਆ।
ਦਰਾਂ ਤੱਕ ਮਾਂ ਮੇਰੇ ਨਾਲ ਆਈ। ਹਨੇਰੇ ਵਿੱਚ ਲਾਲਟੈਣ ਚੁੱਕੀ ਜਦੋਂ ਮੈਂ ਬੀਹੀ ਦਾ ਪਰਲਾ ਮੋੜ ਮੁੜਿਆ ਤਾਂ ਮੈਨੂੰ ਲੱਗਿਆ ਕੋਈ ਤੇਜ਼-ਤੇਜ਼ ਤੁਰਿਆ ਆ ਰਿਹਾ ਸੀ। ਆਉਣ ਵਾਲਾ ਕਿੱਧਰ ਦੀ ਲੰਘੂ, ਮੈਂ ਅਜੇ ਸੋਚ ਹੀ ਰਿਹਾ ਸੀ ਕਿ ਕੋਈ ਠਾਹ ਦੇਣੀ ਮੇਰੇ ਵਿੱਚ ਆ ਵੱਜਿਆ। ਮੇਰੀ ਸੋਟੀ ਤੇ ਲਾਲਟੈਣ ਪਤਾ ਨਹੀਂ ਕਿੱਥੇ ਜਾ ਡਿੱਗੀਆਂ। ਮੈਂ ਪਰ੍ਹਾਂ ਜਾ ਡਿੱਗਿਆ। ਸ਼ਾਇਦ ਮੂਹਰਿਓਂ ਆਉਣ ਵਾਲਾ ਵੀ ਡਿੱਗ ਪਿਆ ਸੀ। ਪਹਿਲਾਂ ਉਹ ਉੱਠਿਆ। ਮੈਂ ਆਪਣੀ ਸੋਟੀ, ਲਾਲਟੈਣ ਲੱਭਣ ਲੱਗ ਪਿਆ, ਪਰ ਕੁਝ ਨਹੀਂ ਲੱਭ ਰਿਹਾ ਸੀ। "ਆਹ ਸੋਟੀ, ਆਹ ਲੈ ਫੜ ਲਾਲਟੈਣ," ਮੈਨੂੰ ਖੜ੍ਹਾ ਕਰਦਾ ਹੋਇਆ ਵੱਜਣ ਵਾਲਾ ਬੋਲਿਆ। ਦੋਵੇਂ ਚੀਜ਼ਾਂ ਫੜ ਕੇ ਘਰ ਨੂੰ ਮੁੜਨ ਹੀ ਲੱਗਾ ਸੀ, ਉਹਨੇ ਪਿੱਛੋਂ ਆਵਾਜ਼ ਮਾਰੀ, "ਨਾ, ਇੱਕ ਗੱਲ ਦੱਸ।" "ਹਾਂਜੀ।" ਮੈਂ ਰੁਕ ਗਿਆ। ਉਹ ਕਹਿੰਦਾ, "ਤੈਨੂੰ ਅੱਖਾਂ ਤੋਂ ਤਾਂ ਦਿਸਦਾ ਨਹੀਂ, ਫਿਰ ਤੂੰ ਆਹ ਲਾਲਟੈਣ ਕਿਉਂ ਚੁੱਕੀ ਤੁਰਿਆ ਜਾਂਦਾ ਸੀ? ਇਹ ਕਾਹਦੇ ਲਈ?" "ਇਹ ਲਾਲਟੈਣ ਮੇਰੇ ਲਈ ਨਹੀਂ, ਤੁਹਾਡੇ ਲਈ ਐ, ਜਿਨ੍ਹਾਂ ਨੂੰ ਦਿਸਦਾ," ਆਖ ਕੇ ਮੈਂ ਹੌਲੀ-ਹੌਲੀ ਘਰ ਨੂੰ ਤੁਰ ਪਿਆ। ਥੋੜ੍ਹੀ ਦੂਰ ਜਾ ਕੇ ਮੈਨੂੰ ਆਵਾਜ਼ ਦੀ ਪਛਾਣ ਆ ਗਈ। ਛੱਜੂ ਸੀ। "ਬੱਸ ਸਿੱਧਾ ਹੀ ਤੁਰਿਆ ਜਾ।" ਪਹਿਲਾਂ ਗ਼ਲਤ ਰਸਤਾ ਦੱਸਣ ਵਾਲਾ ਛੱਜੂ ਅੱਜ ਮੈਨੂੰ ਸਹੀ ਰਸਤਾ ਦਿਖਾ ਰਿਹਾ ਸੀ। ਬੀਹੀ ਦੇ ਪਰਲੇ ਮੋੜ ਤੱਕ ਮੈਨੂੰ ਉਸਦੀ ਆਵਾਜ਼ ਸੁਣਦੀ ਰਹੀ। ਮੋੜ ਮੁੜ ਕੇ ਮੈਂ ਸਿੱਧਾ ਹੀ ਸਿੱਧਾ ਤੁਰ ਪਿਆ। ਮੇਰਾ ਚਾਨਣ ਮੁਨਾਰਾ, ਮੇਰਾ ਸਕੂਲ ਬੱਸ ਥੋੜ੍ਹੀ ਹੀ ਦੂਰ ਸੀ। ਸਕੂਲ ਜਾਣ ਤੋਂ ਪਹਿਲਾਂ ਮੇਰੀ ਦੁਨੀਆ ਹਨੇਰੀ ਸੀ, ਜਿਸ ਨਾਲ ਮੈਂ ਸਕੂਲ ਦਾਖ਼ਲ ਹੋਇਆ। ਮੇਰੀ ਭੈਣ ਦੂਜੀ ਵਿੱਚ ਸੀ। ਉਹ 2 ਸਾਲ ਮੇਰੀਆਂ ਅੱਖਾਂ ਬਣੀ ਰਹੀ। ਮੈਂ ਉਹਦਾ ਹੱਥ ਫੜ ਕੇ ਸਕੂਲ ਜਾਂਦਾ ਰਿਹਾ। ਜਦੋਂ ਉਹ ਪੰਜਵੀਂ ਪਾਸ ਕਰਕੇ ਛੇਵੀਂ ਵਿੱਚ ਹੋਈ, ਉਹ ਇੱਕ ਦਿਨ ਆਥਣੇ ਮਾਂ ਨਾਲ ਖੇਤਾਂ ਵੱਲ ਕੱਖ ਲੈਣ ਗਈ ਸੀ। ਵੱਟ 'ਤੇ ਕੱਖ ਖੋਤਦੀ ਜਦੋਂ ਉਹ ਅਗਾਂਹ ਵਧੀ, ਉਹਦਾ ਪੈਰ ਖੁੱਡ ਉੱਪਰ ਜਾ ਟਿਕਿਆ। ਉਸ ਵਿੱਚ ਸੱਪ ਸੀ। ਉਹਨੇ ਡੰਗ ਮਾਰਿਆ। ਘਰ ਆਉਣ ਤੱਕ ਭੈਣ ਦਾ ਸਰੀਰ ਨੀਲਾ ਹੋ ਗਿਆ। ਉਹ ਬਾਪੂ ਦੇ ਹੱਥਾਂ ਵਿੱਚ ਹੀ ਮਰ ਗਈ। ਉਹਦੀ ਮੌਤ ਨਾਲ ਮੈਂ ਡਰ ਗਿਆ। ਮਨ ਬੜਾ ਦੁਖੀ ਹੋਇਆ। ਇੱਕ ਦਿਨ ਅਜੀਬ ਖ਼ਿਆਲ ਆਇਆ, ਹੁਣ ਕਿਵੇਂ ਸਕੂਲ ਜਾਇਆ ਕਰਾਂਗਾ? "ਹੁਣ ਤੇਰੇ ਅੰਦਰ ਸਕੂਲ ਦਾ ਰਾਹ ਬਣ ਗਿਆ, ਮਨੀ," ਇੱਕ ਰਾਤ ਸੁਪਨੇ ਵਿੱਚ ਦਿਸੀ ਭੈਣ ਮੈਨੂੰ ਇਸ਼ਾਰਾ ਕਰ ਰਹੀ ਸੀ। ਉਹ ਠੀਕ ਕਹਿੰਦੀ ਸੀ। ਇੰਨੇ ਸਾਲਾਂ ਵਿੱਚ ਮੇਰੇ ਅੰਦਰ ਸਕੂਲ ਦਾ ਰਾਹ ਬਣ ਗਿਆ ਸੀ। ਜਿਸ ਦਿਨ ਭੈਣ ਸਕੂਲ ਨਾ ਆਉਂਦੀ, ਮੈਂ ਇਕੱਲਾ ਹੀ ਜਾਂਦਾ। ਕਈ ਵਾਰ ਛੱਜੂ ਸ਼ਰਾਰਤ ਕਰ ਦਿੰਦਾ। ਉਹ ਆਖਦਾ, "ਮਨੀ, ਤੂੰ ਗ਼ਲਤ ਰਾਹ ਪੈ ਗਿਆ, ਆ ਜਾ, ਇੱਧਰ ਨੂੰ ਆ ਜਾ, ਮੇਰਾ ਹੱਥ ਫੜ।" ਉਹ ਗ਼ਲਤ ਰਾਹ ਪਾ ਦਿੰਦਾ, ਪਰ ਥੋੜ੍ਹੀ ਦੂਰ ਜਾ ਕੇ ਮੈਨੂੰ ਪਤਾ ਲੱਗ ਜਾਂਦਾ। ਬੀਹੀ ਦੀਆਂ ਉੱਚੀਆਂ-ਨੀਵੀਆਂ ਇੱਟਾਂ, ਮੋੜ ਘੇੜ 'ਤੇ ਲੋਕਾਂ ਦੀਆਂ ਆਵਾਜ਼ਾਂ, ਸਕੂਲ ਵਿੱਚੋਂ ਜਵਾਕਾਂ ਦੀਆਂ ਆਵਾਜ਼ਾਂ ਆ ਰਹੀਆਂ ਸਨ। ਮੈਂ ਸੋਟੀ ਨਾਲ ਧਰਤੀ ਟੋਹੰਦਾ ਆਵਾਜ਼ਾਂ ਦੀ ਦਿਸ਼ਾ ਵੱਲ ਤੁਰ ਪਿਆ।
ਆ ਜਾ ਮਨੀ, ਤੈਨੂੰ ਕਲਾਸ ਵਿੱਚ ਛੱਡ ਕੇ ਆਵਾਂ। ਗੇਟ ਵੜਨ ਸਾਰ ਪੰਜਵੀਂ ਵਾਲਾ ਰੋਡੂ ਮੇਰੇ ਵੱਲ ਭੱਜਿਆ ਆਇਆ। ਮੇਰਾ ਹੱਥ ਫੜ ਉਹ ਕਮਰੇ ਵੱਲ ਤੁਰ ਪਿਆ। ਸੋਟੀ 'ਤੇ ਬਸਤਾ ਰੱਖ ਕੇ ਟਾਟ 'ਤੇ ਬਹਿ ਗਿਆ। ਹਾਂ ਬਈ ਮਨੀ, ਤਿਆਰੀ ਏ ਅੱਜ ਫਿਰ? ਥੋੜ੍ਹੀ ਦੇਰ ਬਾਅਦ ਮਾਸਟਰ ਜੀ ਦੀ ਆਵਾਜ਼ ਆਈ, ਸਤਿ ਸ੍ਰੀ ਅਕਾਲ ਮਾਸਟਰ ਜੀ। ਹਾਂ ਜੀ, ਤਿਆਰੀ ਏ? ਆਵਾਜ਼ ਦੀ ਦਿਸ਼ਾ ਵੱਲ ਮੂੰਹ ਕਰਕੇ ਸਵੇਰੇ ਲੜਦੀ ਮਾਂ ਬਾਪ ਬਾਰੇ ਸੋਚਣ ਲੱਗ ਪਿਆ। ਬਾਹਰ ਸਵੇਰ ਦੀ ਸਭਾ ਦੀ ਘੰਟੀ ਵੱਜਣ ਲੱਗ ਪਈ। ਰੌਲਾ ਬੰਦ ਹੋਣ ਲੱਗ ਪਿਆ। ਸਾਰੇ ਬੱਚੇ ਲਾਈਨ ਵਿੱਚ ਖੜ੍ਹੇ। ਮੈਨੂੰ ਵੀ ਰੋਡੂ ਲੈਣ ਆ ਗਿਆ। ਜਾ ਮਨੀ, ਪ੍ਰੇਅਰ ਹੋਣ ਲੱਗ ਪਈ। ਉਹਦਾ ਹੱਥ ਫੜੀ ਮੈਂ ਆਪਣੀ ਕਲਾਸ ਦੀ ਲਾਈਨ ਵਿੱਚ ਜਾ ਕੇ ਖੜ੍ਹ ਗਿਆ। ਮਾਸਟਰ ਜੀ ਨੇ ਸਾਵਧਾਨ ਵਿਸ਼ਰਾਮ ਕਰਵਾਈ ਸ਼ਬਦ ਤੋਂ ਬਾਅਦ ਜਨ ਗਣ ਮਨ ਕਰਵਾਈ ਗਈ। ਦੋਹਾਂ ਦੇ ਵਿਚਕਾਰ ਮਾਸਟਰ ਜੀ ਨੇ ਚੰਗੀਆਂ ਗੱਲਾਂ ਦੱਸੀਆਂ। ਉਹ ਕਹਿੰਦੇ, ਜਿਹੜਾ ਕੁਝ ਤੁਹਾਡੇ ਆਲੇ ਦੁਆਲੇ ਵਾਪਰਦਾ ਹੈ, ਤੁਸੀਂ ਉਸ ਨੂੰ ਵਾਕਾਂ ਵਿੱਚ ਵਰਤੋ, ਤੁਹਾਡੇ ਵੱਧ ਨੰਬਰ ਆਉਣਗੇ। ਇਹ ਗੱਲ ਉਹ ਅਕਸਰ ਕਹਿੰਦੇ ਸਨ। ਅਸੀਂ ਇੰਝ ਹੀ ਕਰਦੇ। ਮੇਰਾ ਜਵਾਬ ਸਭ ਤੋਂ ਵੱਖਰਾ ਹੁੰਦਾ। ਉਹ ਮੈਨੂੰ ਆਉਣ ਸਾਰ ਪੁੱਛਦੇ, ਹਾਂ ਬਾਈ ਮਨੀ, ਤਿਆਰੀ ਐ ਅੱਜ ਫਿਰ? ਮੇਰੀ ਪੂਰੀ ਤਿਆਰੀ ਸੀ। ਮੈਨੂੰ ਫਟਾਫਟ ਕਲਾਸ ਵਿੱਚ ਜਾਣ ਦੀ ਉਡੀਕ ਸੀ। ਚਲੋ ਬਾਈ, ਪਹਿਲੇ ਆਲੀ ਆਪਣੀ ਕਲਾਸ ਵਿੱਚ ਚਲੋ। ਮਾਸਟਰ ਜੀ ਵਾਰੀ-ਵਾਰੀ ਸਭ ਨੂੰ ਕਲਾਸਾਂ ਵਿੱਚ ਭੇਜਣ ਲੱਗ ਪਏ। ਸਾਡੀ ਕਲਾਸ ਵੀ ਕਮਰੇ ਵਿੱਚ ਜਾ ਬੈਠੀ। ਕੁਝ ਦੇਰ ਬੱਚਿਆਂ ਦੀਆਂ ਆਵਾਜ਼ਾਂ ਆਉਂਦੀਆਂ ਰਹੀਆਂ, ਫਿਰ ਚੁੱਪ ਵਰਤ ਗਈ। ਮਾਸਟਰ ਜੀ ਆ ਗਏ ਸਨ। ਉਹ ਆਉਣ ਸਾਰ ਸਾਨੂੰ ਪੜ੍ਹਾਉਣ ਲੱਗ ਪਏ। ਹਾਂ ਬਾਈ, ਕੱਲ੍ਹ ਮੈਂ ਤੁਹਾਨੂੰ ਇੱਕ ਸ਼ਬਦ ਦਿੱਤਾ ਸੀ, ਵਾਰੀ। ਅੱਜ ਤੁਸੀਂ ਉਹਦੇ ਵਾਕ ਬਣਾ ਕੇ ਸੁਣਾਓਗੇ। ਮੈਂ ਆਪਣਾ ਸਾਰਾ ਧਿਆਨ ਆਵਾਜ਼ਾਂ ਵੱਲ ਲਾ ਲਿਆ। ਚੱਲ ਬਾਈ ਜਗਜੀਤ, ਵਾਰੀ ਸ਼ਬਦ ਦਾ ਵਾਕ ਬਣਾ, ਮਾਸਟਰ ਜੀ ਬੋਲੇ। ਜਗਜੀਤ ਦੇ ਉੱਠਣ ਦੀ ਆਵਾਜ਼ ਆਈ। ਪਹਿਲਾਂ ਉਹਨੇ ਆਪਣੇ ਕੱਪੜੇ ਝਾੜੇ, ਫਿਰ ਬੋਲਿਆ, ਮਾਸਟਰ ਜੀ, ਮੇਰੇ ਕੋਲ ਬਹੁਤ ਕੱਪੜੇ ਨੇ। ਇੱਕ ਕਮੀਜ਼ ਪਾਉਣ ਦੀ ਵਾਰੀ ਹਫ਼ਤੇ ਪਿੱਛੋਂ ਆਉਂਦੀ ਹੈ। ਵਾਹ ਬਈ ਵਾਹ! ਚੱਲ ਕਮਲ, ਤੂੰ ਸੁਣਾ। ਮਾਸਟਰ ਦੀ ਆਵਾਜ਼ ਸੁਣ ਕਮਲ ਉੱਠ ਕੇ ਖੜ੍ਹੀ ਹੋ ਗਈ। ਕਹਿੰਦੀ, ਮਾਸਟਰ ਜੀ, ਅੱਜ ਨਹਿਰ ਤੋਂ ਖੇਤਾਂ ਨੂੰ ਪਾਣੀ ਲਾਉਣ ਦੀ ਸਾਡੀ ਵਾਰੀ ਏ। ਵਾਹ ਬਈ ਵਾਹ, ਕਮਾਲ ਕਰ ਤੀ ਕਮਲ ਨੇ। ਚੱਲ ਬਈ ਮਨੀ, ਹੁਣ ਤੂੰ ਵਾਰੀ ਸ਼ਬਦ ਵਾਕ ਦਾ ਬਣਾ। ਮਾਸਟਰ ਜੀ ਦੀ ਆਵਾਜ਼ ਸੁਣ ਮੈਂ ਹੌਲੀ-ਹੌਲੀ ਉੱਠ ਕੇ ਖੜ੍ਹਾ ਹੋ ਗਿਆ। ਮਾਸਟਰ ਜੀ, ਜਿਨ੍ਹਾਂ ਦੇ ਮੇਰਾ ਬਾਪ ਸੀਰੀ ਐ, ਉੱਥੋਂ ਉਹਨੂੰ ਤਿੰਨ ਟੈਮ ਦੀ ਰੋਟੀ ਮਿਲਦੀ ਐ। ਉਸ ਵਿੱਚੋਂ ਸਵੇਰੇ ਬਾਪੂ ਦੀ, ਦੁਪਹਿਰੇ ਮਾਂ ਦੀ ਤੇ ਰਾਤ ਨੂੰ ਰੋਟੀ ਖਾਣ ਦੀ ਮੇਰੀ ਵਾਰੀ ਹੁੰਦੀ ਐ। ਜਵਾਬ ਦਿੰਦਾ-ਦਿੰਦਾ ਮੈਂ ਹੇਠਾਂ ਬੈਠ ਗਿਆ।
ਸਾਰੀ ਕਲਾਸ ਵਿੱਚ ਚੁੱਪ ਛਾ ਗਈ। ਕੁਝ ਦੇਰ ਬਾਅਦ ਮਾਸਟਰ ਜੀ ਦੀ ਆਵਾਜ਼ ਆਈ, "ਵੇਖੋ ਬੱਚਿਓ, ਮਨੀ ਨੂੰ ਭਾਵੇਂ ਅੱਖਾਂ ਤੋਂ ਨਹੀਂ ਦਿਸਦਾ, ਪਰ ਇਸ ਅੰਦਰ ਗਿਆਨ ਦਾ ਸੂਰਜ ਚੜ੍ਹ ਚੁੱਕਾ ਹੈ। ਇੱਕ ਦਿਨ ਇਹ ਹਰ ਤਰ੍ਹਾਂ ਦਾ ਹਨੇਰਾ ਦੂਰ ਕਰੇਗਾ।" ਮਾਸਟਰ ਜੀ ਦੀ ਗੱਲ ਸੁਣ ਕੇ ਮੇਰੇ ਮੱਥੇ ਵਿੱਚ ਕੁਝ ਜਗਣ ਲੱਗ ਪਿਆ। ਮੈਨੂੰ ਜਾਣੋ ਕਿੰਨਾ ਹੀ ਕੁਝ ਦਿਸਣ ਲੱਗ ਪਿਆ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਵਿਦਿਆ ਮਨੁੱਖ ਦਾ ਤੀਸਰਾ ਨੇਤਰ ਹੈ, ਜੋ ਸਾਰੀ ਉਮਰ ਦਾ ਗਹਿਣਾ ਹੈ। ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।